ਪੰਨਾ ਚੌਦਾਂ ਸੌ ਸਤਾਰਾਂ ਪੜ੍ਹ ਰਹੇ ਹਾਂ ਤੇ ਲਾਈਨ ਆਉਂਦੀ ਆ, ਜੋ ਧੁਰਿ ਲਿਖਿਆ ਸੋ ਕਮਾਵਣਾ, ਕਰਣਾ ਕਛੂ ਨਾ ਜਾਏ। ਕਹਿੰਦੇ ਜਿਹੜਾ ਧੁਰੀ ਲਿਖਿਆ ਹੋਇਆ ਉਹੀ ਕਮਾਇਆ ਜਾਂਦਾ, ਹੋਰ ਕੁਛ ਨਹੀਂ ਕੀਤਾ ਜਾ ਸਕਦਾ ਉਸ ਤੋਂ ਬਾਹਰ। ਇਹ ਧੁਰੀ ਲਿਖਣਾ ਜਾਂ ਲੇਖ ਲਿਖਣਾ, ਪੂਰਬੀ ਲਿਖਣਾ, ਇਹ ਇੱਕੋ ਚੀਜ਼ਾਂ ਨੇ। ਇਹ ਗੁਰਬਾਣੀ ਦੇ ਵਿੱਚ ਵਾਰ-ਵਾਰ ਆ ਰਹੀਆਂ ਨੇ ਅਤੇ ਇਹ ਸਮਝ ਵੀ ਨਹੀਂ ਆਉਂਦੀਆਂ ਛੇਤੀ ਛੇਤੀ। ਇਹ ਧੁਰੀ ਲਿਖਣਾ ਕੀ ਹੁੰਦਾ, ਲੇਖ ਲਿਖਣਾ ਜਾਂ ਪੂਰਬੀ ਲਿਖਣਾ। ਅੱਜ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕੀ ਹੁੰਦੀਆਂ ਨੇ। ਮੰਨ ਲਓ ਕੋਈ ਬੰਦਾ, ਉਹਦੇ ਕੋਲ ਜ਼ਮੀਨ ਆ, ਉਹ ਜ਼ਮੀਨ ਦੇ ਵਿੱਚ ਜੋ ਬੀਜੂਗਾ ਉਹ ਫਸਲ ਉੱਗੂਗੀ ਅਤੇ ਉਹੀ ਵੱਢੂਗਾ। ਜੋ ਕਿਸਮ ਦੀ ਫਸਲ ਬੀਜੂਗਾ ਉਹੀ ਕਿਸਮ ਦੀ ਫਸਲ ਵੱਢੂਗਾ। ਇਹ ਨਹੀਂ ਕਿ ਕਣਕ ਬੀਜਤੀ ਤਾਂ ਮੱਕੀ ਵੱਢੂਗਾ, ਜੇ ਕਣਕ ਬੀਜੀ ਆ ਤਾਂ ਕਣਕ ਹੀ ਵੱਢੂ। ਇਹ ਜੋ ਆਪਣੇ ਕੋਲ ਜੀਵਨ ਆ, ਇਹ ਜ਼ਮੀਨ ਆ ਸਮਝ ਲਓ। ਇਹਦੇ ਵਿੱਚ ਜੋ ਪਲ ਬੀਤ ਰਹੇ ਨੇ, ਸਮਾਂ ਬੀਤ ਰਿਹਾ, ਉਹ ਬੀਜਣ ਬਰਾਬਰ ਆ। ਉਹ ਸਮੇਂ 'ਚ, ਉਹ ਪਲ ਦੇ ਵਿੱਚ ਅਸੀਂ ਜੋ ਕਰਾਂਗੇ ਉਹ ਅਸੀਂ ਬੀਜ ਰਹੇ ਹਾਂ। ਜੋ ਉਹ ਕੀਤਾ ਉਹ ਭਵਿੱਖ 'ਚ ਉਹੀ ਵੱਢਾਂਗੇ। ਕੋਈ ਵਿਅਕਤੀ ਜੇ ਕਾਰਾਂ ਸਵਾਰਨੀਆਂ ਸਿੱਖ ਰਿਹਾ, ਆਪਣੇ ਜੀਵਨ ਦਾ ਸਮਾਂ ਉਸ ਮਕੈਨੀਕਲ ਜੋਬ 'ਤੇ ਲਾ ਰਿਹਾ, ਉਹ ਸਕਿੱਲ ਲੈ ਰਿਹਾ, ਸਿੱਖ ਰਿਹਾ, ਤਾਂ ਉਹਨੂੰ ਉਹ ਕਾਰਾਂ ਸਵਾਰਨੀਆਂ ਆ ਜਾਂਦੀਆਂ ਨੇ। ਹੌਲੀ ਹੌਲੀ ਉਹਨੇ ਇੰਨਾ ਟ੍ਰੇਨਡ ਹੋ ਜਾਣਾ, ਉਹਦੇ ਕੋਲ ਐਕਸਪੀਰੀਅੰਸ ਆ ਜਾਣਾ, ਉਹਨੇ ਕਾਰ ਦੀ ਸਟਾਰਟ ਹੋਈ 'ਤੇ ਆਵਾਜ਼ ਸੁਣ ਕੇ ਦੱਸ ਦੇਣਾ ਕਿ ਇਹਦੇ 'ਚ ਆਹ ਨੁਕਸ ਆ, ਇਹਦੀ ਕਰੈਂਕ ਖੜਕਦੀ ਹੈ, ਇਹਦੀ ਕਰੈਂਕ ਟੁੱਟੀ ਹੋਈ ਹੈ ਜਾਂ ਇੰਜਣ ਬੈਲਟ ਖਰਾਬ ਆ। ਉਹ ਉਹਨੇ ਉਸ ਆਵਾਜ਼ ਤੋਂ ਪਛਾਣ ਕੇ ਹੀ ਉਹਦੇ ਕੋਲ ਇੰਨਾ ਐਕਸਪੀਰੀਅੰਸ ਆ ਜਾਣਾ, ਇੰਨਾ ਤਜਰਬਾ ਆ ਜਾਣਾ। ਉਹ ਤਜਰਬਾ ਜਾਂ ਐਕਸਪੀਰੀਅੰਸ ਕਿਵੇਂ ਆਇਆ? ਕਿਉਂਕਿ ਉਸਨੇ ਪਿਛਲੇ ਕਈ ਸਾਲ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਉਹ ਕੰਮ ਕੀਤਾ, ਉਸ ਕੰਮ ਨੂੰ ਸਮਾਂ ਦਿੱਤਾ। ਕੋਈ ਟੀਚਰ ਵਧੀਆ ਪੜ੍ਹਾ ਲੈਂਦਾ, ਉਹ ਕਈ ਸਾਲਾਂ ਤੋਂ ਪੜ੍ਹਾ ਰਿਹਾ ਤਾਂ ਉਹ ਵਧੀਆ ਪੜ੍ਹਾ ਸਕਦਾ। ਜਿਵੇਂ ਇਹ ਸਾਡੇ ਜੀਵਨ ਇੱਕ ਧਰਤੀ ਹੈ ਅਤੇ ਇਹਦੇ ਵਿੱਚ ਜੋ ਅਸੀਂ ਕੰਮ ਕਰਦੇ ਹਾਂ ਉਹ ਬੀਜ ਪਾਉਂਦੇ ਹਾਂ, ਉਸੇ ਤਰ੍ਹਾਂ ਉਸ ਮਿਸਤਰੀ ਨੇ, ਕਾਰਾਂ ਸਵਾਰਨ ਵਾਲੇ ਨੇ ਉਹ ਕਾਰ ਸਵਾਰਨ ਦੇ ਬੀਜ ਪਾਏ ਨੇ। ਉਹ ਕਿਹੜੇ ਰੂਪ ਦੇ ਵਿੱਚ ਫਸਲ ਵੱਢ ਰਿਹਾ ਵੀ ਉਹ ਕਾਰ ਦੇ ਸਟਾਰਟ ਹੁੰਦੀ ਹੈ, ਚੱਲਦੇ ਤੋਂ ਹੀ ਦੱਸ ਦਿੰਦਾ ਕਿ ਇਹਦੇ 'ਚ ਆਹ ਖਰਾਬੀ ਆ। ਉਹ ਫਸਲ ਵੱਢ ਲਈ, ਉਹਦੇ ਕੋਲ ਉਹ ਸਕਿੱਲ ਆ ਗਿਆ। ਉਹ ਇਹਦਾ ਮਤਲਬ ਉਹਨੇ ਪੂਰਬੀ ਲਿਖਿਆ, ਪਹਿਲਾਂ ਉਹ ਤਜਰਬਾ ਇਕੱਠਾ ਕੀਤਾ, ਜੋ ਇੰਨੇ ਸਾਲ ਕੰਮ ਕੀਤਾ ਉਹ ਪੂਰਬੀ ਲਿਖਿਆ। ਸਾਡੇ ਜੀਵਨ ਦੇ ਵਿੱਚ ਕੁਛ ਵੀ ਅਸੀਂ ਕਰਦੇ ਹਾਂ, ਅੱਜ ਜੋ ਕਰਦੇ ਹਾਂ ਉਹ ਭਵਿੱਖ 'ਚ ਵੱਢਾਂਗੇ। ਜੇ ਅਸੀਂ ਧਨ ਦੌਲਤ ਕਮਾਉਣ ਦੇ ਪਿੱਛੇ ਪਏ ਹੋਏ ਹਾਂ, ਜਾਂ ਉਹ ਧਨ ਦੌਲਤ ਕਮਾਉਣ ਦੇ ਸਕਿੱਲ ਲੈ ਰਹੇ ਹਾਂ, ਤਾਂ ਸਾਨੂੰ ਭਵਿੱਖ 'ਚ ਧਨ ਦੌਲਤ ਮਿਲ ਜਾਣੀ ਆ। ਹੁਣ ਇਹ ਬੋਲਣੇ ਵਾਲਾ ਵੀ ਇਹ ਧੁਰੀ ਲਿਖਿਆ ਜਾਂ ਪੂਰਬੀ ਲਿਖਿਆ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਪਿਛਲੇ ਅੱਠ ਨੌ ਸਾਲਾਂ ਤੋਂ ਇਹ ਬੋਲਣੇ ਵਾਲਾ ਖੋਜ ਕਰ ਰਿਹਾ ਗੁਰਬਾਣੀ 'ਤੇ। ਉਹ ਅੱਠ ਨੌ ਸਾਲ ਤੋਂ ਲਿਖ ਰਿਹਾ, ਪੂਰਬੀ ਲਿਖ ਰਿਹਾ ਜਾਂ ਧੁਰੀ ਲਿਖ ਰਿਹਾ। ਜੋ ਸਮਾਂ ਦਿੱਤਾ ਗੁਰਬਾਣੀ ਨੂੰ ਖੋਜਿਆ, ਉਸ ਦੇ ਸਦਕੇ ਇਹ ਗੱਲ ਸਮਝ ਆ ਗਈ। ਪਹਿਲਾਂ ਪਹਿਲਾਂ ਨਹੀਂ ਸਮਝ ਆਈ ਸੀਗੀ ਕਈ ਸਾਲ, ਪਰ ਫਿਰ ਇਹ ਗੱਲ ਸਮਝ ਆ ਗਈ। ਕਿਵੇਂ ਸਮਝ ਆ ਗਈ? ਕਿਉਂਕਿ ਪੂਰਬੀ ਲਿਖ ਲਿਆ, ਗੁਰਬਾਣੀ 'ਤੇ ਖੋਜ ਕਰ ਲਈ, ਗੁਰਬਾਣੀ ਪੜ੍ਹ ਲਈ ਇੰਨੇ ਸਾਲ। ਹੁਣ ਅੱਜ ਪੜ੍ਹ ਕੇ ਵੀਡੀਓ ਬਣਾ ਰਿਹਾ, ਕਿਸ ਸਦਕੇ? ਕਿਉਂਕਿ ਪੂਰਬੀ ਲਿਖਿਆ, ਮਤਲਬ ਪਿੱਛੇ ਗੁਰਬਾਣੀ 'ਤੇ ਖੋਜ ਕੀਤੀ ਆ, ਗੁਰਬਾਣੀ ਪੜ੍ਹੀ ਆ, ਗੁਰਬਾਣੀ ਦੀ ਭਾਸ਼ਾ ਸਿੱਖੀ ਆ, ਗੁਰਬਾਣੀ ਸਿੱਖੀ ਆ, ਤਾਂ ਇਹ ਬੋਲ ਸਕਦਾ ਗੁਰਬਾਣੀ ਪੜ੍ਹ ਕੇ। ਧੁਰੀ ਲਿਖਿਆ ਤਾਂ ਇਹ ਬੋਲਣ ਯੋਗ ਹੋਇਆ। ਜੋ ਧੁਰੀ ਲਿਖਿਆ ਸੋ ਕਮਾਵਣਾ। ਉਹ ਕਾਰ ਮਕੈਨਿਕ ਜਿਸ ਨੇ ਇੰਨੇ ਸਾਲ ਕਾਰ ਸਵਾਰਨੀ ਸਿੱਖ ਕੇ ਉਹ ਸਕਿੱਲ ਇਕੱਠਾ ਕੀਤਾ, ਐਕਸਪੀਰੀਅੰਸ ਇਕੱਠਾ ਕੀਤਾ, ਉਹ ਉਹਦੀ ਕਮਾਈ ਆ। ਕਮਾਈ ਉਹ ਪੈਸੇ ਦੇ ਰੂਪ ਦੇ ਵਿੱਚ ਲੋਕ ਉਹਨੂੰ ਦਿੰਦੇ ਨੇ, ਉਹਦੀ ਸਰਵਿਸ ਲੈਂਦੇ ਨੇ, ਪਰ ਅਸਲੀ ਕਮਾਈ ਤਾਂ ਉਹਦੀ ਉਹ ਸਕਿੱਲ ਆ। ਇਸੇ ਤਰ੍ਹਾਂ ਇਹਦਾ ਮਤਲਬ ਇਹ ਆ ਵੀ ਜਿਹੜਾ ਧੁਰੀ ਲਿਖਿਆ ਜਾਂ ਪੂਰਬੀ ਲਿਖਿਆ ਹੁੰਦਾ, ਵੀ ਜਿਹੜਾ ਪਿਛਲੇ ਸਮੇਂ ਦੇ ਵਿੱਚ ਅਸੀਂ ਕੰਮ ਕੀਤਾ, ਆਪਣਾ ਜੀਵਨ ਦਾ ਸਮਾਂ ਲਾਇਆ ਜਿਸ ਕੰਮ 'ਚ, ਉਹਨੂੰ ਕੋਈ ਮੀਟ ਨਹੀਂ ਸਕਦਾ, ਨਾ ਉਹ ਤੋਂ ਕੋਈ ਮੁਨਕਰ ਹੋ ਸਕਦਾ, ਉਹ ਸਾਡੇ ਨਾਲ ਰਹੂਗਾ, ਉਹੀ ਲੇਖਾ। ਹੁਣ ਇੱਥੇ ਸਮਝਣ ਵਾਲੀ ਗੱਲ ਇਹ ਆ ਕਿ ਉਹ ਲੇਖੇ ਦੇ ਵਿੱਚ ਅਸੀਂ ਗੁਰਬਾਣੀ ਜਾਂ ਸੱਚ ਦੀ ਸਿੱਖਿਆ ਐਡ ਕਰਨੀ ਆ। ਇਹ ਨਹੀਂ ਕਿ ਉਹ ਕਾਰ ਮਕੈਨਿਕ ਇਕੱਲੀ ਕਾਰ ਸਮਾਰਨੀ ਹੀ ਸਿੱਖੀ ਜਾਵੇ, ਨਾਲ ਮੁੱਖ ਰੱਖ ਕੇ ਉਹ ਸੱਚ ਦੀ ਸਿੱਖਿਆ, ਆਪਣਾ ਵਜੂਦ ਖੋਜਣ ਦੀ ਕੋਸ਼ਿਸ਼ ਕਰੇ ਨਾਲ ਦੀ ਨਾਲ। ਜੇ ਕੋਈ ਕਿਸਾਨ ਆ, ਉਹ ਖੇਤੀ ਹੀ ਨਾ ਕਰੇ, ਨਾਲ ਸੱਚ, ਆਪਣਾ ਵਜੂਦ, ਆਪਣਾ ਆਪਣੇ ਆਪ ਨੂੰ ਖੋਜਣ ਦਾ ਯਤਨ ਕਰੇ, ਉਹ ਵੀ ਕਮਾਈ ਨਾਲ ਦੀ ਨਾਲ ਹੋ ਚਾਰ ਸਾਲ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ, ਉਹ ਜਦੋਂ ਨਾਲ ਦੀ ਨਾਲ ਕਮਾਈ ਚੱਲੂਗੀ, ਧੁਰੀ ਲਿਖਿਆ ਜਾਂ ਪੂਰਬੀ ਲਿਖਿਆ, ਉਹਦਾ ਫਲ ਮਿਲੂਗਾ। ਸੋ ਕਿਉ ਵਿਸਰੇ ਜੋ ਘਾਲ ਨਾ ਭਾਨੇ। ਉਹਨੂੰ ਕਿਉਂ ਵਿਸਰੀਏ ਜਿਹੜਾ ਘਾਲ ਭੰਨਦਾ ਹੀ ਨਹੀਂ। ਜੋ ਇਹ ਕਮਾਈ ਕਰੂਗਾ, ਇਕੱਲੀ ਗੁਰਬਾਣੀ ਪੜ੍ਹਨੀ ਨਹੀਂ ਹੈਗੀ, ਖੋਜਣੀਆਂ, ਵਿਚਾਰਨੀਆਂ, ਇਹ ਗੱਲਾਂ ਸਮਝਣੀਆਂ ਨੇ, ਉਹ ਗਿਆਨ ਇਕੱਠਾ ਹੁੰਦਾ ਜਾਣਾ, ਹੁੰਦਾ ਜਾਣਾ, ਹੁੰਦਾ ਜਾਣਾ, ਉਹ ਪੂਰਬੀ ਲਿਖਿਆ ਸਾਰਾ। ਜਿਸ ਚੀਜ਼ 'ਤੇ ਅਸੀਂ ਸਮਾਂ ਲਾਵਾਂਗੇ ਉਹ ਪੂਰਬੀ ਲਿਖਿਆ, ਉਹ ਭਵਿੱਖ 'ਚ ਅਸੀਂ ਵੱਢਾਂਗੇ। ਫਿਰ ਉਹ ਗਿਆਨ ਰਤਨ ਮਨ 'ਚ ਵਸਣ ਲੱਗ ਜਾਣਾ। ਉਹ ਜੋ ਗਿਆਨ ਇਕੱਠਾ ਹੁੰਦਾ ਜਾਊਗਾ, ਉਹ ਗਿਆਨ ਦਾ ਭੰਡਾਰ ਉਹੀ ਨਾਮ ਆ। ਜਿਵੇਂ ਕਾਰ ਮਕੈਨਿਕ ਨੇ ਜਦੋਂ ਇੰਨੇ ਸਾਲ ਤਜਰਬਾ ਆ ਗਿਆ, ਉਹਦੇ ਕੋਲ ਐਕਸਪੀਰੀਅੰਸ ਆ ਗਿਆ, ਕਾਰ ਸਟਾਰਟਿੰਗ ਹੁੰਦੀ ਸਾਰ ਉਹਨੇ ਦੱਸ ਦੇਣਾ ਇਹ 'ਚ ਆਹ ਨੁਕਸ ਆ, ਉਹਦਾ ਗੁਰ ਆ, ਉਹਦੇ ਕੋਲੋਂ ਸਕਿੱਲ ਆ, ਉਹ ਉਹਦਾ ਗੁਰ ਆ, ਉਹ ਗੁਰ ਦੇ ਜ਼ਰੀਏ ਉਹਨੇ ਦੱਸ ਦੇਣਾ ਕਿ ਇਹਦੇ 'ਚ ਆਹ ਨੁਕਸ ਆ। ਜੇ ਉਹ ਗੁਰ ਸੱਚ ਦਾ ਗੁਰ ਆ, ਸੱਚ ਦੀ ਸਿੱਖਿਆ ਦਾ ਜੇ ਕੋਈ ਉਹ ਗੁਰ ਆ, ਤਾਂ ਉਹ ਸਤਿਗੁਰ ਆ।
ਉਹਦੇ ਮੂਹਰੇ ਸੱਤ ਲੱਗ ਗਿਆ। ਸੰਸਾਰਿਕ ਸਿੱਖਿਆ ਦਾ ਜਾਂ ਸੰਸਾਰਿਕ ਕੋਈ ਵੀ ਤਜਰਬੇ ਦਾ ਵੀ ਗੁਰ ਹੁੰਦਾ, ਪਰ ਉਹ ਸਤਿਗੁਰ ਨਹੀਂ ਹੁੰਦਾ। ਸੱਚ ਦੀ ਸਿੱਖਿਆ ਦਾ, ਆਪਣੇ ਮੂਲ ਦਾ ਗਿਆਨ ਦਾ, ਇਹ ਪਰਮੇਸ਼ਰ ਦੇ ਗਿਆਨ ਦਾ ਜਿਹੜਾ ਗੁਰ ਆ, ਉਹ ਸਤਿਗੁਰ ਆ। ਜੇ ਕੋਈ ਗੁਰਬਾਣੀ ਖੋਜੂਗਾ, ਵਿਚਾਰੂਗਾ, ਪੂਰਬੀ ਲਿਖੂਗਾ, ਜਿੰਨੇ ਸਾਲ ਉਹ ਐਕਸਪੀਰੀਅੰਸ ਇਕੱਠਾ ਕੀਤਾ, ਜੋ ਉਹਦੇ ਕੋਲ ਤਜਰਬਾ ਪੂਰਬੀ ਲਿਖਿਆ, ਉਹ ਜੋ ਗਿਆਨ ਉਹਦੇ ਕੋਲ ਹੈ, ਉਹੀ ਉਹਦਾ ਗੁਰ ਆ, ਉਹਦਾ ਉਹਦਾ ਤਜਰਬਾ। ਜੇ ਉਹ ਸੱਚ ਦਾ ਗੁਰ ਆ ਤਾਂ ਉਹ ਸਤਿਗੁਰ ਆ। ਉਹ ਸਤਿਗੁਰ ਨੇ ਹੀ ਭਵਿੱਖ ਦੇ ਵਿੱਚ ਜੇ ਉਸ ਕੋਲ ਕੋਈ ਸਵਾਲ ਆਊਗਾ, ਉਹਦੇ ਹੱਲ ਦੇਣੇ ਆ ਉਹਦੇ ਅੰਦਰ। ਹੁਣ ਕੋਈ ਟੀਚਰ ਪੜ੍ਹਾ ਰਿਹਾ ਬੱਚੇ ਨੂੰ ਹਿਸਾਬ ਦਾ, ਮੈਥ ਦਾ ਸਵਾਲ, ਟੀਚਰ ਵਾਰ-ਵਾਰ ਸਮਝਾ ਰਿਹਾ, ਬੱਚੇ ਨੂੰ ਨਹੀਂ ਸਮਝ ਆ ਰਿਹਾ। ਜਦੋਂ ਵਾਰ-ਵਾਰ ਸਮਝਾਉਣ 'ਤੇ, ਕੋਈ ਅੱਠਵੀਂ ਦਸਵੀਂ ਵਾਰ ਸਮਝਾਉਣ 'ਤੇ ਬੱਚੇ ਨੂੰ ਸਮਝ ਆ ਗਿਆ, ਤਾਂ ਟੀਚਰ ਤਾਂ ਪਹਿਲੇ ਵਾਰ ਦੇ ਯਤਨ ਤੋਂ ਹੀ ਉਹਨੂੰ ਸਮਝਾ ਰਿਹਾ ਸੀ, ਪਰ ਬੱਚੇ ਨੂੰ ਨਹੀਂ ਸਮਝ ਆ ਰਿਹਾ ਸੀ। ਬੱਚੇ ਨੂੰ ਉਦੋਂ ਸਮਝ ਆਇਆ ਜਦੋਂ ਉਹ ਆਪ ਸਮਝਿਆ, ਉਹਦੇ ਅੰਦਰੋਂ ਸਮਝ ਆਈ। ਟੀਚਰ ਚਾਹੇ ਜਿੰਨੀ ਚਾਹੇ ਵੀਹ ਵਾਰ ਸਮਝਾ ਲਵੇ, ਟੀਚਰ ਘੋਲ ਕੇ ਅੰਦਰ ਨਹੀਂ ਪਾ ਸਕਦਾ। ਸਮਝ ਉਦੋਂ ਆਊਗੀ ਜਦੋਂ ਅਸੀਂ ਆਪ ਸਮਝਾਂਗੇ, ਜਦੋਂ ਅਸੀਂ ਆਪ ਵਿਚਾਰਾਂਗੇ। ਗੁਰਬਾਣੀ ਲਿਖੀ ਪਈ ਆ, ਇਹ ਘੋਲ ਕੇ ਮੂੰਹ 'ਚ ਨਹੀਂ ਪੈ ਸਕਦੀ। ਜਦੋਂ ਅਸੀਂ ਪੜ੍ਹ ਕੇ ਵਿਚਾਰਾਂਗੇ, ਚਾਹੇ ਇੱਕ ਵਾਰ ਪੜ੍ਹੀਏ, ਦੋ ਵਾਰ, ਤਿੰਨ ਵਾਰ, ਕਿੰਨੀ ਵਾਰ, ਜਦੋਂ ਸਾਨੂੰ ਆਪ ਸਮਝ ਆਊਗੀ ਅੰਦਰੋਂ, ਉਦੋਂ ਹੀ ਸਮਝ ਆਉਣੀ ਆ। ਹੁਣ ਇਹ ਪੂਰਬੀ ਲਿਖਿਆ ਬੋਲਣ ਵਾਲਾ, ਪੂਰਬੀ ਲਿਖਿਆ, ਧੁਰੀ ਲਿਖਿਆ, ਕਿੰਨੀ ਵਾਰ ਪੜ੍ਹ ਲਿਆ ਸੀ, ਵਾਰ-ਵਾਰ ਪੜ੍ਹੇ ਤੇ ਜਦੋਂ ਖੁਦ ਪੂਰਬੀ ਲਿਖ ਲਿਆ, ਪੰਜ ਸੱਤ ਸਾਲ ਗੁਰਬਾਣੀ ਪੜ੍ਹ ਲਈ, ਪਿੱਛੇ ਪੂਰਬੀ ਲਿਖ ਲਿਆ, ਉਹ ਗਿਆਨ ਇਕੱਠਾ ਹੋ ਗਿਆ। ਉਹ ਗਿਆਨ ਨੇ, ਵਿਵੇਕ ਮੱਤ ਨੇ ਸਮਝਾਇਆ ਕਿ ਪੂਰਬੀ ਲਿਖਿਆ ਆਹ ਹੁੰਦਾ। ਹੁਣ ਇਸ ਟੌਪਿਕ 'ਤੇ ਇਹ ਚੌਥੀ ਪੰਜਵੀਂ ਵੀਡੀਓ ਆ, ਅੱਜ ਪੂਰੀ ਡਿਟੇਲ 'ਚ ਬਣਾਈ ਆ। ਜੇ ਹਾਲੇ ਵੀ ਨਹੀਂ ਸਮਝ ਆਉਂਦਾ, ਇਸ ਵੀਡੀਓ ਨੂੰ ਵਾਰ-ਵਾਰ ਦੇਖ ਸਕਦੇ ਆ, ਸਮਝ ਸਕਦੇ ਆ, ਪਰ ਸਮਝ ਉਦੋਂ ਹੀ ਆਊਗੀ ਜਦੋਂ ਅਸੀਂ ਆਪਣੇ ਅੰਦਰੋਂ ਸਾਨੂੰ ਸਮਝ ਆਉਣੀ ਆ, ਜਦੋਂ ਅਸੀਂ ਆਪ ਬੁੱਝਾਂਗੇ ਇਸ ਗੱਲ ਨੂੰ। ਜੇ ਬਹੁਤ ਛੋਟੇ ਸ਼ਬਦਾਂ ਦੇ ਵਿੱਚ ਇਹਨੂੰ ਸਮਝਣਾ ਤਾਂ ਐਵੇਂ ਸਮਝਾਂ ਕਿ ਮੰਨ ਲਓ ਅਸੀਂ ਕਿਸੇ ਵਿਆਹ 'ਚ ਸ਼ਾਮਲ ਹੋਣ ਲਈ, ਵਿਆਹ ਅਟੈਂਡ ਕਰਨ ਲਈ ਤਿਆਰ ਹੋ ਕੇ ਘਰੋਂ ਚੱਲ ਪਏ ਕਾਰ 'ਚ। ਵਿਆਹ ਖਾਸੀ ਦੂਰ ਆ, ਸੌ ਕਿਲੋਮੀਟਰ ਦੂਰ। ਚੱਲਦੇ ਗਏ, ਚੱਲਦੇ ਗਏ, ਅੱਸੀ ਨੱਬੇ ਕਿਲੋਮੀਟਰ ਦੂਰ ਜਾ ਕੇ ਅਚਾਨਕ ਤੋਂ ਸਾਡੀ ਕਾਰ ਦਰਖਤ 'ਚ ਲੱਗੀ, ਫੁੱਟ ਗਈ ਕਾਰ। ਹੁਣ ਅਸੀਂ ਕਾਰ 'ਚੋਂ ਬਾਹਰ ਨਿਕਲਦਿਆਂ ਦੇਖ ਰਹੇ ਹਾਂ, ਆਪਾਂ ਕਹਿੰਦੇ ਹਾਂ, ਹਾਏ ਰੱਬਾ, ਸਾਡੇ ਨਾਲ ਇਹ ਕਿਉਂ ਹੋਇਆ? ਅਤੇ ਉਹ ਐਕਸੀਡੈਂਟ ਹੋ ਗਿਆ, ਕਾਰ ਫੁੱਟ ਗਈ।
ਉਹ ਕੰਮ ਹੋ ਚੁੱਕਿਆ, ਉਹਨੂੰ ਅਸੀਂ ਮਿਟਾ ਨਹੀਂ ਸਕਦੇ। ਅਸੀਂ ਮਿਟਾ ਕਿਵੇਂ ਸਕਦੇ ਸੀਗੇ? ਜੇ ਅਸੀਂ ਤਿਆਰ ਹੀ ਨਾ ਹੁੰਦੇ, ਤਿਆਰ ਹੋ ਕੇ ਕਾਰ 'ਚ ਨਾ ਬੈਠਦੇ ਅਤੇ ਉਹ ਸੱਤਰ ਅੱਸੀ ਨੱਬੇ ਕਿਲੋਮੀਟਰ ਜਾਂਦੇ ਹੀ ਨਾ ਉੱਥੇ, ਫਿਰ ਉਹ ਕੰਮ ਨਹੀਂ ਹੋਣਾ ਸੀ, ਉਹ ਕੰਮ ਬਚ ਸਕਦਾ ਸੀ। ਜੋ ਧੁਰਿ ਲਿਖਿਆ ਸੋ ਕਮਾਵਣਾ। ਅਸੀਂ ਧੁਰਿ ਕੀ ਲਿਖਿਆ? ਅਸੀਂ ਤਿਆਰ ਹੋਏ, ਕਾਰ 'ਚ ਬੈਠੇ, ਇੰਨਾ ਟਰੈਵਲ ਕੀਤਾ ਅੱਸੀ ਨੱਬੇ ਕਿਲੋਮੀਟਰ ਅਤੇ ਉਹ ਐਕਸੀਡੈਂਟ ਹੋ ਗਿਆ। ਉਹ ਸਾਰਾ ਧੁਰਿ ਲਿਖਿਆ ਜੋ ਅਸੀਂ ਤਿਆਰ ਹੋਏ, ਕਾਰ 'ਚ ਬੈਠੇ, ਟਰੈਵਲ ਕੀਤੇ। ਕਰਣਾ ਕਛੂ ਨਾ ਜਾਏ। ਹੁਣ ਜੋ ਉਹ ਕੰਮ ਹੋ ਗਿਆ, ਕਾਰ ਫੁੱਟ ਗਈ, ਉਹਦਾ ਹੁਣ ਕੁਛ ਨਹੀਂ ਕੀਤਾ ਜਾ ਸਕਦਾ, ਉਹ ਹੋ ਗਿਆ, ਹੈਪਨਿੰਗ ਹੋ ਗਈ ਉਹ। ਅਸੀਂ ਸਮੇਂ ਨੂੰ ਪਿੱਛੇ ਨਹੀਂ ਮੋੜ ਸਕਦੇ। ਇਸ ਲਈ ਜੀਵਨ ਦਾ ਜਿਹੜਾ ਸਮਾਂ ਬੀਤ ਰਿਹਾ, ਇਹ ਖੇਤ ਆ, ਇਹਦੇ ਵਿੱਚ ਜੋ ਬੀਜ ਰਹੇ ਹਾਂ ਉਹ ਧੁਰਿ ਲਿਖ ਰਹੇ ਹਾਂ, ਜਿੱਥੇ ਸਮਾਂ ਲਾ ਰਹੇ ਹਾਂ। ਕਿਉਂਕਿ ਇਸੇ ਪੇਜ ਦੇ ਅਖੀਰ 'ਤੇ ਜਾ ਕੇ ਆ, ਖੇਤੀ ਸਰੀਰੀ ਜੋ ਬੀਜੀਐ ਸੋ ਅੰਤੀ ਖਲੋਆ ਆਏ। ਖੇਤ ਵਿੱਚ ਜਾਂ ਸਰੀਰ ਇਸ ਜੀਵਨ ਦੇ ਵਿੱਚ ਜੋ ਬੀਜਾਂਗੇ ਸੋ ਅੰਤ ਖਲੋ, ਉਹੀ ਸਾਨੂੰ ਐਂਡ 'ਚ ਖੜ੍ਹਾ ਮਿਲੂਗਾ। ਕਣਕ ਦੀ ਫਸਲ ਹੀ ਮਿਲੂਗੀ ਖੜ੍ਹੀ ਜੇ ਕਣਕ ਬੀਜਾਂਗੇ, ਚਾਹੇ ਉਹ ਖੇਤ ਹੋਵੇ ਚਾਹੇ ਸਰੀਰ ਹੋਵੇ। ਇਸ ਜੀਵਨ ਇੱਕ ਜ਼ਮੀਨ ਦੀ ਤਰ੍ਹਾਂ, ਇਹਦੇ ਵਿੱਚ ਸਮਾਂ ਬੀਜ ਆ। ਉਹ ਸਮਾਂ ਜਿਸ ਚੀਜ਼ 'ਚ ਲਾ ਰਹੇ ਹਾਂ ਉਹੀ ਬੀਜ ਰਹੇ ਹਾਂ। ਇਸ ਲਈ ਕਿਰਪਾ ਕਰਕੇ ਗੁਰਬਾਣੀ ਨੂੰ ਖੋਜੋ, ਵਿਚਾਰੋ, ਆਪ ਪੜ੍ਹੋ, ਆਪਣਾ ਪੂਰਬੀ ਲਿਖਿਆ ਲਿਖੋ, ਉਹੀ ਤੁਸੀਂ ਭਵਿੱਖ 'ਚ ਵੱਢੋਗੇ। ਪੂਰਬੀ ਲਿਖਿਆ, ਧੁਰਿ ਲਿਖਿਆ ਜਾਂ ਲੇਖੇ ਦੇ ਇਹ ਮਤਲਬ ਨੇ। ਲੇਖਾ ਕੋਈ ਮੇਟ ਨਹੀਂ ਸਕਦਾ। ਜੋ ਤੁਸੀਂ ਕੰਮ ਕੀਤਾ, ਜਿਸ ਕੰਮ ਨੂੰ ਸਮਾਂ ਦਿੱਤਾ, ਉਹ ਅਸੀਂ ਮਿਟਾ ਨਹੀਂ ਸਕਦੇ ਪਿੱਛੇ ਜਾ ਕੇ। ਇਸ ਲਈ ਲੇਖਾ ਲਿਖਿਆ ਮਿਟ ਨਹੀਂ ਸਕਦਾ। ਇਹ ਧੁਰਿ ਲਿਖਿਆ ਜਾਂ ਪੂਰਬੀ ਲਿਖਿਆ, ਇਹੀ ਜੋ ਅਸੀਂ ਕਰਮ ਕਰਦੇ ਹਾਂ ਇਹੀ ਕਰਮ ਆ। ਮਤਲਬ ਜੋ ਕੰਮ 'ਤੇ ਸਮਾਂ ਲਾਇਆ ਇਹੀ ਕਰਮ ਹੁੰਦਾ। ਇਹ ਕਰਮਾਂ ਦੁਆਰਾ ਹੀ ਭਵਿੱਖ ਵਿੱਚ ਸਾਨੂੰ ਉਹ ਸਿੱਖਿਆ, ਸੱਚ ਦੀ ਸਿੱਖਿਆ ਪ੍ਰਾਪਤ ਹੋਈ, ਕਰਮ ਕਰਮੀ ਪ੍ਰਾਪਤ ਹੋਏ। ਪਿਛਲੀ ਪੇਜ 'ਤੇ ਹੀ ਆਇਆ ਸੀਗਾ, ਕਰਮੀ ਪ੍ਰਾਪਤ ਹੋਏ। ਕਰਮ ਕੀ? ਜੇ ਪਾਸਟ 'ਚ ਉਹ ਕਰਮ ਕੀਤੇ ਨੇ, ਆਪਣੇ ਭੂਤਕਾਲ ਦੇ ਵਿੱਚ ਉਹ ਕਰਮ ਕੀਤੇ ਨੇ, ਗੁਰਬਾਣੀ ਦੀ ਖੋਜ ਕੀਤੀ ਆਪ ਜਾਂ ਇਸ ਦੁਨੀਆ ਵਿਚਾਰ ਕੇ ਸੱਚ ਨੂੰ ਪ੍ਰਾਪਤ ਕਰਨ ਦਾ ਯਤਨ ਕੀਤਾ, ਤਾਂ ਉਹ ਕਰਮਾਂ ਨਾਲ ਹੀ ਭਵਿੱਖ ਵਿੱਚ ਵੀ ਗਿਆਨ ਰਤਨ ਪ੍ਰਾਪਤ ਕਰ ਸਕਾਂਗੇ। ਇਸ ਲਈ ਗੁਰਬਾਣੀ ਨੂੰ ਖੋਜੋ, ਵਿਚਾਰੋ, ਆਪ ਪੜ੍ਹੋ, ਆਪ ਧੁਰਿ ਲਿਖੋ ਜਾਂ ਪੂਰਬੀ ਲਿਖੋ, ਤਾਂ ਭਵਿੱਖ 'ਚ ਪ੍ਰਾਪਤੀ ਹੋ ਜਾਊਗੀ ਗਿਆਨ ਰਤਨ ਦੀ।